ਜਿਹੜੇ ਰੋਗੀ ਬੜੇ ਲੰਮੇ ਟਾਈਮ ਤੋਂ ਪੀੜਤ ਨੇ ਸੰਗ੍ਰਹਿਣੀ ਰੋਗ ਨੂੰ ਲੈ ਕੇ, ਬਾਰ-ਬਾਰ ਟਾਇਲਟ ਜਾਂਦੇ ਨੇ, ਟਾਇਲਟ ਜਾਣ ਦੇ ਨਾਲ ਸਰੀਰ ਦੀ ਸੱਤਿਆ ਨਿਕਲ ਜਾਂਦੀ ਹੈ, ਗਰਮੀ ਦੀ ਰੁੱਤ ਆ, ਤੇ ਕੀ ਉਹਨਾਂ ਨੂੰ ਖਾਣਾ ਪੀਣਾ ਚਾਹੀਦਾ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਦੱਸਣ ਲੱਗੇ ਹਾਂ, ਧਿਆਨ ਦੇ ਨਾਲ ਸੁਣ ਲਿਓ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਜ਼ਰੂਰੀ ਆ ਲੱਸੀ ਚਾਟੀ ਦੀ ਜਿਹੜੀ ਹੈਗੀ ਆ ਉਹ ਪੀਓ। ਲੱਸੀ ਇੱਕ ਗਲਾਸ ਲੱਸੀ ਲੈ ਲਓ, ਇੱਕ ਗਲਾਸ ਪਾਣੀ ਲੈ ਲਓ, ਵਿੱਚ ਕਾਲਾ ਨੂਣ ਪਾ ਲਓ, ਉਹ ਪੀਣੀ ਜ਼ਰੂਰ ਸ਼ੁਰੂ ਕਰ ਦਿਓ। ਤੇ ਦੂਸਰਾ ਦਹੀਂ ਆ, ਤਾਜ਼ਾ ਲੱਗਿਆ ਹੋਇਆ ਦਹੀਂ ਖਾਓ। ਦਹੀਂ ਨੂੰ ਥੋੜੀ ਮਾਤਰਾ 'ਚ ਖਾਣਾ, ਜਿਨ੍ਹਾਂ ਦੇ ਸੋਜ ਜ਼ਿਆਦਾ ਰਹਿੰਦੀ ਹੈ ਪੇਟ 'ਚ ਉਹ ਘੱਟ ਮਾਤਰਾ 'ਚ ਖਾਣ। ਤਾਜ਼ਾ ਦਹੀਂ ਲੈ ਸਕਦੇ ਹੋ ਤੁਸੀਂ। ਪੈਰ ਪਾਣੀ 'ਚ ਡੁਬੋਣੇ ਆ, ਮਤਲਬ ਤਾਜ਼ਾ ਪਾਣੀ ਲਓ, ਬੱਠਲ ਦੇ ਵਿੱਚ ਪਾ ਲਓ, ਪੈਰ ਪਾਣੀ 'ਚ ਡੁਬੋਣੇ ਆ, ਘੱਟੋ ਘੱਟ ਜ਼ਿਆਦਾ ਨਹੀਂ ਤਾਂ ਵੀਹ ਤੋਂ ਪੱਚੀ ਮਿੰਟ, ਅੱਧਾ ਘੰਟਾ ਪੈਰ ਪਾਣੀ 'ਚ ਡੁਬੋ ਕੇ ਰੱਖੋ। ਜਦੋਂ ਦੁਪਹਿਰ ਦੇ ਟਾਈਮ ਤੁਸੀਂ ਸੌਂਦੇ ਹੋ, ਉਸ ਟਾਈਮ ਗਿੱਲਾ ਕਰਕੇ ਤੌਲੀਆ ਢਿੱਡ ਤੇ ਰੱਖੋ, ਜਿਹਦੇ ਨਾਲ ਅੰਦਰ ਪੇਟ ਦੀ ਗਰਮੀ ਨਿਕਲਦੀ ਆ। ਪੇਟ ਦੇ ਵਿੱਚ ਅੰਤੜੀਆਂ ਦਾ ਟੈਂਪਰੇਚਰ ਜ਼ਿਆਦਾ ਇਨਕਰੀਜ਼ ਹੋਣ ਦੇ ਨਾਲ ਵੀ ਵਾਰ-ਵਾਰ ਲੈਟਰਿਨ ਜਾਣਾ ਪੈਂਦਾ ਅੱਜ ਦੇ ਟਾਈਮ 'ਚ ਮੌਸਮ ਬਦਲਣੇ ਕਰਕੇ। ਪਾਣੀ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਵਾਰ-ਵਾਰ ਲੈਂਦੇ ਰਹੋ, ਇਹ ਧਿਆਨ ਰੱਖੋ। ਨਿੰਬੂ ਪਾਣੀ ਲੈ ਸਕਦੇ ਹੋ। ਬਾਕੀ ਜਿਹੜੇ ਫਲਾਂ ਦਾ ਰਸ, ਫਲਾਂ ਦੇ ਰਸ ਦੇ ਵਿੱਚ ਕੀ ਹੈ, ਅਨਾਰ, ਮੌਸਮੀ, ਚੁਕੰਦਰ, ਅਨਾਨਾਸ, ਗੰਨੇ ਦਾ ਰਸ, ਇਹ ਚੀਜ਼ਾਂ ਤੁਸੀਂ ਲੈ ਸਕਦੇ ਹੋ। ਜਿਹਨੂੰ ਟਾਇਲਟ ਲੂਜ਼ ਵੀ ਆਉਂਦੀ ਆ, ਹਾਰਡ ਵੀ ਆਉਂਦੀ ਆ, ਮਤਲਬ ਬਣ ਕੇ ਨਹੀਂ ਆਉਂਦੀ, ਉਹ ਪੇਸ਼ੈਂਟ ਟਾਇਲਟ ਜਾਂਦੇ ਨੇ, ਬੈਠੇ ਆ, ਜ਼ੋਰ ਲੱਗੀ ਜਾਂਦਾ, ਆਉਂਦੀ ਹੈ ਨਹੀਂ, ਇੱਦਾਂ ਲੱਗਦਾ, ਉਹ ਫਾਈਬਰ ਦੀ ਕਮੀ ਕਰਕੇ ਹੁੰਦਾ। ਉਹਦੇ ਲਈ ਤੁਸੀਂ ਕੀ ਕਰਨਾ, ਦੋ ਖੀਰੇ ਚਾਈਨੀਜ਼ ਕੱਟ ਕੇ ਸ਼ਾਮ ਨੂੰ ਪੰਜ ਸਾਢੇ ਪੰਜ ਦੇ ਕਰੀਬ ਕਾਲਾ ਨੂਣ ਲਾ ਕੇ ਖਾ ਲਿਆ ਕਰੋ। ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ, ਫਾਈਬਰ ਪੈਦਾ ਹੋਣ ਲੱਗ ਜਾਂਦਾ, ਟਾਇਲਟ ਸੌਖੀ ਪਾਸ ਹੋਣ ਲੱਗ ਜਾਂਦੀ ਹੈ। ਤੇ ਖਾਣਾ ਖਾਣ ਤੋਂ ਬਾਅਦ ਪੰਜ ਸੱਤ ਮਿੰਟ ਟਹਿਲਣਾ ਜ਼ਰੂਰੀ ਹੈ, ਇਹ ਗੱਲਾਂ ਦਾ ਧਿਆਨ ਰੱਖ ਲਓ। ਤੇ ਤਰਬੂਜ ਅੱਜ ਕੱਲ੍ਹ ਆ ਰਹੇ ਆ ਮਾਰਕੀਟ ਦੇ ਵਿੱਚ, ਜਿਹੜਾ ਲੰਮਾ ਤਰਬੂਜ ਆ, ਬਿਲਕੁਲ ਕਾਲੇ ਜਿਹੇ ਕਲਰ ਦਾ, ਹਰੇ ਜਿਹੇ ਹਰੇ ਜਿਹੇ ਗੂੜੇ ਕਲਰ ਦਾ, ਜਿਹੜਾ ਕਾਲੇ ਕਲਰ ਵਾਂਗੂ ਲੱਗਦਾ ਦੇਖਣ 'ਚ, ਉਹਦੇ ਨਿਚਲੇ ਪਾਸੇ ਦਾਗ ਹੋਵੇ, ਜਿੱਡਾ ਤਰਬੂਜ ਹੋਵੇ ਓਡਾ ਕੁ ਦਾਗ ਹੋਵੇ। ਇਹ ਨਾ ਹੋਵੇ ਵੀ ਦਾਗ ਐਡਾ ਕੁ ਹੋਵੇ ਤੇ ਤਰਬੂਜ ਐਡਾ ਵੱਡਾ ਹੋਵੇ, ਇਹਦਾ ਮਤਲਬ ਇਹ ਆ ਵੀ ਉਹ ਟੀਕਾ ਲਾ ਕੇ ਬਣਾਇਆ। ਤੇ ਉਹ ਧਿਆਨ ਦੇ ਰੱਖ ਕੇ, ਮਤਲਬ ਪਰਖ ਦੇ ਨਾਲ ਉਹਨੂੰ ਖਰੀਦਦਾਰੀ ਕਰੋ। ਖਰੀਦਦਾਰੀ ਕਰਨ ਤੋਂ ਬਾਅਦ ਉਹਨੂੰ ਕਟਿੰਗ ਧੋ ਕੇ ਚੰਗੀ ਤਰ੍ਹਾਂ ਕਟਿੰਗ ਕਰਕੇ ਉਸ ਤੋਂ ਬਾਅਦ ਵਿੱਚ ਉਹਨੂੰ ਫਰਿੱਜ ਦੇ ਵਿੱਚ ਲਾਓ, ਵੀਹ ਕੱਢ ਕੇ ਜਿੰਨੇ ਕੁ ਵੀ ਨਿਕਲ ਸਕਦੇ ਆ। ਉਸ ਤੋਂ ਬਾਅਦ ਉਹਨੂੰ ਤੁਸੀਂ ਖਾਣਾ ਹਰ ਰੋਜ਼ ਦਿਨ ਦਾ ਜ਼ਿਆਦਾ ਨਹੀਂ ਤਿੰਨ ਚਾਰ ਕਿਲੋ ਤਰਬੂਜ ਖਾਣਾ ਸ਼ੁਰੂ ਕਰੋ। ਇਹਦੇ ਨਾਲ ਰੀਹਾਈਡ੍ਰੇਸ਼ਨ ਦੀ ਕਮੀ ਪੂਰੀ ਹੁੰਦੀ ਹੈ, ਅੰਤੜੀਆਂ ਦੇ ਵਿੱਚ ਗਰਮੀ ਘਟਦੀ ਹੈ, ਬਾਡੀ ਨੂੰ will power ਬਣਦੀ ਹੈ। ਐਦਾਂ ਤੁਸੀਂ ਕਰਨਾ ਸ਼ੁਰੂ ਕਰ ਦੋਗੇ, ਤੁਹਾਡੀ ਜ਼ਿੰਦਗੀ ਸੌਖੀ ਹੋ ਜਾਣੀ ਆ ਤੇ ਸੰਗ੍ਰਹਿਣੀ ਰੋਗ ਤੋਂ ਕਾਫੀ ਹੱਦ ਤੱਕ ਤੁਸੀਂ ਸੌਖੇ ਹੋ ਜਾਓਗੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।